ਅਸੀਂ ਇਸ ਵਕਤ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਧੁੱਸੀ ਬੰਦ ਦੇ ਉੱਤੇ ਬਣੇ ਦਰਸ਼ਨ ਸਥਲ ਦੇ ਉੱਤੇ, ਜਿੱਥੋਂ ਕਿ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਸੰਗਤਾਂ ਦੂਰਬੀਨ ਰਾਹੀਂ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਕਰੋਨਾ ਦੇ ਚੱਲਦੇ ਕੁਝ ਸਾਲ ਪਹਿਲੋਂ ਦੂਰਬੀਨ ਜਿਹੜੀ ਇੱਥੋਂ ਹਟਾ ਦਿੱਤੀ ਗਈ ਸੀ, ਪਰ ਹੁਣ ਫਿਰ ਅੱਜ ਤੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਿਮਾਂਸ਼ੂ ਅਗਰਵਾਲ ਵੱਲੋਂ ਉਹ ਦੂਰਬੀਨ ਜਿਹੜੀ ਆ ਇੱਥੇ ਇੰਸਟਾਲ ਕਰ ਦਿੱਤੀ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤੁਸੀਂ ਬੰਦ ਤੇ ਖੜੇ ਆ, ਦੂਰਬੀਨ ਜਿਹੜੀ ਆ ਦੋ ਨਵੀਆਂ ਲਗਾ ਦਿੱਤੀਆਂ ਗਈਆਂ ਹਨ ਔਰ ਜਿਹੜੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਹਨ, ਜਿਹੜੀਆਂ ਕਰਤਾਰਪੁਰ ਸਾਹਿਬ ਨਹੀਂ ਜਾ ਪਾਉਂਦੀਆਂ ਔਰ ਇੱਥੇ ਤੁਸੀਂ ਬੰਦ ਤੇ ਖੜੇ ਹੋ ਕੇ ਉਹ ਸੰਗਤਾਂ ਦੂਰਬੀਨ ਰਾਹੀਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਦੀਆਂ ਹਨ। ਤੁਹਾਨੂੰ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਸੰਗਤਾਂ ਨਵੀਆਂ ਦੂਰਬੀਨਾਂ ਦੇ ਨਾਲ ਜਿਹੜੇ ਉਹ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦਿਆਂ ਹੋਈਆਂ ਔਰ ਇਹ ਦੂਰਬੀਨਾਂ ਜਿਹੜੀਆਂ ਅੱਜ ਹੀ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ ਗੁਰਦਾਸਪੁਰ ਜਿਹੜੇ ਨੇ, ਉਹਨਾਂ ਵੱਲੋਂ ਇੰਸਟਾਲ ਕੀਤੀਆਂ ਗਈਆਂ ਹਨ। ਤੁਹਾਨੂੰ ਦੱਸ ਦਈਏ ਕਿ ਕਰੋਨਾ ਦੇ ਚੱਲਦਿਆਂ ਇਹ ਦੂਰਬੀਨਾਂ ਜਿਹੜੀਆਂ ਹਟਾ ਦਿੱਤੀਆਂ ਗਈਆਂ ਸਨ, ਪਰ ਕੁਝ ਸਾਲ ਬਾਅਦ, ਹੁਣ ਦੋ ਸਾਲ ਬਾਅਦ ਤਕਰੀਬਨ ਇਹ ਦੂਰਬੀਨਾਂ ਦੁਬਾਰਾ ਇੱਥੇ ਲਗਾ ਦਿੱਤੀਆਂ ਗਈਆਂ। ਸਾਡੇ ਨਾਲ ਕੁਝ ਸੰਗਤਾਂ ਨੇ ਜਿਹੜੀਆਂ ਦੂਰੋਂ ਨੇੜੋਂ ਚੱਲ ਕੇ ਇੱਥੇ ਆਈਆਂ ਹਨ ਔਰ ਦੂਰਬੀਨ ਰਾਹੀਂ ਦਰਸ਼ਨ ਕਰ ਰਹੀਆਂ ਹਨ, ਕਰਕੇ ਆਈਆਂ ਹਨ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ?
ਜਲੰਧਰ ਤੋਂ।
ਦੂਰਬੀਨਾਂ ਦੋ ਸਾਲ ਤਿੰਨ ਸਾਲ ਪਹਿਲਾਂ ਹਟਾ ਦਿੱਤੀਆਂ ਗਈਆਂ ਸੀ ਕਰੋਨਾ ਦੇ ਚੱਲਦਿਆਂ, ਦੁਬਾਰਾ ਲਾ ਦਿੱਤੀਆਂ ਗਈਆਂ। ਕਿਵੇਂ ਦਾ ਵੇਖਦੇ ਹੋ ਸਰਕਾਰ ਵੱਲੋਂ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਇੱਦਾਂ ਵੀ ਬਹੁਤ ਵਧੀਆ ਦੇਖ ਕੇ ਲੱਗ ਰਿਹਾ ਅਤੇ ਧੁੰਦ ਧੁੰਦ ਕਰਕੇ ਨਹੀਂ ਦਿਖ ਰਿਹਾ, ਵੈਸੇ ਬਹੁਤ ਵਧੀਆ।
ਹਾਂਜੀ, ਠੀਕ। ਧੁੰਦ ਕਰਕੇ ਦਿਖਾਈ ਨਹੀਂ ਦੇ ਰਿਹਾ, ਪਰ ਦੂਰਬੀਨਾਂ ਜਿਹੜੀਆਂ ਉਹ ਸਰਕਾਰ ਵੱਲੋਂ ਲਗਾ ਦਿੱਤੀਆਂ ਗਈਆਂ। ਸਾਡੇ ਨਾਲ ਹੋਰ ਵੀ ਯਾਤਰੀ ਜਿਹੜੇ ਦਰਸ਼ਨ ਕਰਨ ਵਾਸਤੇ ਆਏ ਸੀ। ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ?
ਆਈ ਵੈਸੇ ਗੁਰਾਇਆਂ ਤੋਂ ਆਏ ਆ ਤੇ ਵੇ ਰਹਿੰਦੇ ਫਤਿਹਗੜ੍ਹ ਸਾਹਿਬ ਸੇਵਾ 'ਤੇ।
ਦੂਰਬੀਨਾਂ ਜਿਹੜੀਆਂ ਦੁਬਾਰਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਬਣੇ ਦਰਸ਼ਨ ਸਥਲ ਤੇ ਲਾਈਆਂ ਗਈਆਂ ਹਨ, ਕਿਵੇਂ ਦਾ ਤੁਹਾਨੂੰ ਵੇਖਦੇ ਹੋ?
ਹਾਂਜੀ, ਬਹੁਤ ਵਧੀਆ ਹੀ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਦੀ, ਕਿ ਦੂਰੋਂ ਪਾਰ ਜਿਹੜੀਆਂ ਸੰਗਤਾਂ ਚੱਲ ਕੇ ਦਰਸ਼ਨ ਨਹੀਂ ਕਰ ਸਕਦੀਆਂ ਜਾ ਕਰਕੇ, ਤੇ ਮਹਾਰਾਜ ਇਸ ਦੂਰਬੀਨਾਂ ਰਾਹੀਂ ਸੰਗਤ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਬੜੇ ਹੀ ਪਵਿੱਤਰ ਤਰੀਕੇ ਨਾਲ ਦਰਸ਼ਨ ਕਰ ਰਹੀਆਂ ਹਨ ਅਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਤੇ ਬਾਕੀ ਭਾਰਤ ਸਰਕਾਰ ਦੀ ਵੀ ਬਹੁਤ ਵੱਡੀ ਇਹਦੇ ਵਿੱਚ ਮਿਹਨਤ ਆ ਅਤੇ ਬਾਕੀ ਆਪਣੇ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਦਾ ਵੀ ਉਹਨਾਂ ਦੀ ਵੀ ਬਹੁਤ ਵੱਡੀ ਮਿਹਨਤ ਆ ਕਿ ਜਿਹੜੇ ਕਿ ਸਾਨੂੰ ਇਹ ਦੂਰਬੀਨਾਂ ਪ੍ਰੋਵਾਈਡ ਕਰਵਾ ਰਹੇ ਨੇ ਕਿ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਨ। ਹਾਂਜੀ।
ਚਾਹੇ ਕਿ ਧੁੰਦ ਦੇ ਚੱਲਦਿਆਂ ਦਰਸ਼ਨ ਅੱਜ ਨਹੀਂ ਹੋ ਰਹੇ, ਪਰ ਦੂਰਬੀਨਾਂ ਜਿਹੜੀਆਂ ਉਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਹਨ। ਕੁਝ ਹੋਰ ਸੰਗਤਾਂ ਨੇ ਜਿਹੜੀਆਂ ਇੱਥੇ ਦਰਸ਼ਨ ਕਰਨ ਵਾਸਤੇ ਆਈਆਂ ਹਨ, ਉਹਨਾਂ ਨਾਲ ਗੱਲਬਾਤ ਕਰਨੇ ਹਾਂ। ਹਾਂਜੀ ਸਰ,
ਸਤਿ ਸ਼੍ਰੀ ਅਕਾਲ ਜੀ। ਅਸੀਂ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਾਂ ਜੀ। ਬਹੁਤ ਵਧੀਆ।
ਦੂਰਬੀਨਾਂ ਤੁਹਾਨੂੰ ਪਤਾ ਹੋਣਾ ਫਿਰ ਕਿ ਦੂਰਬੀਨਾਂ ਤਿੰਨ ਸਾਲ ਪਹਿਲਾਂ ਚੁੱਕਤੀਆਂ ਸੀ, ਦੁਬਾਰਾ ਲਾਤੀਆਂ, ਕਿਵੇਂ ਵੇਖ?
ਹਾਂਜੀ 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 ਤਿੰਨ ਸਾਲ ਤਿੰਨ ਸਾਲ ਪਹਿਲਾਂ ਜਿਹੜੀਆਂ ਨੇ ਸੰਗਤਾਂ ਨੂੰ ਮੁਸ਼ਕਿਲ ਆਈ, ਹੁਣ ਸੰਗਤਾਂ ਨੂੰ ਦਰਸ਼ਨ ਕਰਨ ਦਾ ਬਹੁਤ ਵਧੀਆ ਉਪਰਾਲਾ ਹੋਇਆ। ਅਸੀਂ ਵੀ ਇੱਥੋਂ ਦੇ ਰਹਿਣ ਵਾਲੇ ਹਾਂ। ਬਹੁਤ ਸੰਗਤ ਆਉਂਦੀ ਹੈ ਜਿਹੜੀ ਦੂਰਬੀਨ ਨਾਲ ਦਰਸ਼ਨ ਕਰਦੀ ਹੈ ਗੁਰੂ ਮਹਾਰਾਜ ਦੇ। ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ ਅਤੇ ਜਿਹੜੀ ਸੰਗਤ ਆਉਂਦੀ ਹੈ, ਬਹੁਤ ਵਧੀਆ ਇੱਥੇ ਉਪਰਾਲਾ ਚੱਲਦਾ ਹੈ ਅਤੇ ਦੂਰਬੀਨ ਦੇ ਨਾਲ ਇਹ ਹੈ ਕਿ ਸੰਗਤ ਨੂੰ ਬਹੁਤ ਵਧੀਆ ਦਰਸ਼ਨ ਹੋ ਜਾਂਦੇ ਨੇ, ਬਹੁਤ ਵਧੀਆ ਦਰਸ਼ਨ ਹੋ ਜਾਂਦੇ ਆ। ਬਹੁਤ ਧੰਨਵਾਦ ਹੈ ਜੀ ਗੁਰੂ ਨਾਨਕ ਪਾਤਸ਼ਾਹ ਦਾ, ਜਿਹਨਾਂ ਨੇ ਅਸੀਂ ਇੱਥੇ ਆਪਣਾ ਜਨਮ ਲਿਆ ਹੈ ਡੇਰਾ ਬਾਬਾ ਨਾਨਕ ਦੀ ਧਰਤੀ 'ਤੇ। ਬਹੁਤ ਵਧੀਆ ਜੀ।
ਇਹ ਸਨ ਸੰਗਤਾਂ ਜਿਹੜੀਆਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੂਰਬੀਨ ਰਾਹੀਂ ਕਰਨ ਵਾਸਤੇ ਡੇਰਾ ਬਾਬਾ ਨਾਨਕ ਦੇ ਦਰਸ਼ਨ ਸਥਲ ਉੱਤੇ ਪਹੁੰਚੀਆਂ ਸਨ ਔਰ ਚਾਹੇ ਕਿ ਅੱਜ ਧੁੰਦ ਦੇ ਚੱਲਦਿਆਂ ਦਰਸ਼ਨ ਨਹੀਂ ਹੋ ਪਾ ਰਹੇ, ਪਰ ਦੂਰਬੀਨਾਂ ਜਿਹੜੀਆਂ ਨੇ ਉਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਜਿਹੜੀਆਂ ਇੱਥੇ ਅੱਜ ਇੰਸਟਾਲ ਕਰਵਾ ਦਿੱਤੀਆਂ ਗਈਆਂ।
ਤੇ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਰਾਹੀਂ ਐਲ ਪੀ ਆਈ ਤੇ ਬੀ ਐਸ ਐਫ ਦੇ ਸਹਿਯੋਗ ਨਾਲ ਇਹਦਾ ਸੁੰਦਰੀਕਰਨ ਕੀਤਾ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ, ਕਾਫੀ ਇੱਥੇ ਪਹਿਲਾਂ ਪਾਣੀ ਵਗੈਰਾ ਵੀ ਇਕੱਠਾ ਹੁੰਦਾ ਸੀਗਾ। ਅਸੀਂ ਬ੍ਰਿਜ 'ਤੇ ਵੀ ਇਹ ਸਾਰੀ ਪੇਂਟਿੰਗਸ ਵੀ ਕਰਵਾਈ, ਇੰਟਰਲੋਕਿੰਗ ਵੀ ਕਰਵਾਈ ਹੈ ਤੇ ਸਾਰਾ ਜਿਹੜਾ ਦਰਸ਼ਨ ਸਥਲ ਪਿੱਛੇ ਹੈਗਾ, ਇਸ ਨੂੰ ਰੈਨੋਵੇਟ ਕਰਵਾ ਕੇ ਇੱਥੇ ਦੂਰਬੀਨਾਂ ਲਵਾਈਆਂ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ, ਉਹਨਾਂ ਦੀ ਕਨਵੀਨੀਅੰਸ ਲਈ। ਤੇ ਅੱਜ ਅਸੀਂ ਉਹ ਚੈੱਕ ਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸ਼ਰਧਾਲੂ ਵੀ, ਅੱਜ ਥੋੜ੍ਹਾ ਮੌਸਮ ਖਰਾਬ ਹੈ, ਤੁਸੀਂ ਦੇਖ ਸਕਦੇ ਹੋ ਥੋੜ੍ਹੀ ਫੋਗ ਆ ਗਈ ਹੈ, ਬਟ ਸ਼ਰਧਾਲੂ ਕਾਫੀ ਮਾਤਰਾ 'ਚ ਇੱਥੇ ਆ ਰਹੇ ਨੇ। ਮੈਂ B S F, L P I ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਐਸ ਡੀ ਐਮ ਸਾਹਿਬ, ਬੀ ਡੀ ਓ ਸਾਹਿਬ, ਸਾਰਿਆਂ ਦਾ ਇਹਦੇ ਵਿੱਚ ਵਰਜਨ ਲਿਆ, ਸ਼ਰਧਾਲੂਆਂ ਨਾਲ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹੀ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਸ਼ਰਧਾਲੂਆਂ ਦੀ ਕਨਵੀਨੀਅੰਸ ਲਈ, ਉਹਨਾਂ ਦੀ ਬਿਹਤਰੀ ਲਈ ਜੋ ਅਸੀਂ ਕਰ ਸਕਦੇ ਹਾਂ ਉਹ ਐਫਰਟਸ ਕਰਾਂਗੇ।
ਸਰ, ਇਹ ਹਟਾਈਆਂ ਕਿਉਂ ਗਈਆਂ ਸੀ?
ਹਟਾਈਆਂ ਕਦੇ ਵੀ ਨਹੀਂ ਗਈਆਂ, ਪਹਿਲਾਂ ਵੀ ਸੀਗੀ। ਪਹਿਲਾਂ ਆਪਣੀ ਜਿਹੜੀ ਬਾਇਨੋਕੂਲਰਸ ਹੁੰਦੇ ਹੈਗੇ, ਮੋਬਾਈਲ ਬਾਇਨੋਕੂਲਰਸ ਹੁੰਦੇ ਆ, ਉਹ ਆ ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ। ਹੁਣ ਇੱਥੇ ਅਸੀਂ ਫਿਕਸਡ ਜਿਹੜੇ ਆ ਮੋਨੋਕੂਲਰ ਲਵਾਏ ਹੈਗੇ, ਕਾਫੀ ਵਧੀਆ, ਇਹਨਾਂ ਦੀ ਜ਼ੂਮਿੰਗ ਪਾਵਰ ਕਾਫੀ ਚੰਗੀ ਹੈਗੀ ਐਂਡ ਜਿਹੜੇ ਬਾਇਨੋਕੂਲਰਸ ਵੀ ਆ ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ। ਇਹਨੂੰ ਹੋਰ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਸ਼ਰਧਾਲੂ ਆਉਂਦੇ ਆ ਉਹਨਾਂ ਦਾ ਜਿਹੜਾ ਦਰਸ਼ਨ ਹੈ, ਹੋਰ ਉਹਨੂੰ ਸਹੂਲੀਅਤ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਕਰਾਂਗੇ।
ਸਰ, ਇੱਕ ਪੂਰੇ ਹਿੰਦੁਸਤਾਨ 'ਚ ਕਿ ਪੂਰੀ ਦੁਨੀਆ ਦੇ ਵਿੱਚ ਤੁਸੀਂ ਚਲੇ ਜਾਓ, ਕੋਈ ਕਰੋਨਾ ਕਰੋਨਾ ਟੈਸਟ ਨਹੀਂ ਹੁੰਦਾ, ਪਰ ਜਿਹੜੇ ਕਰਤਾਰਪੁਰ ਸਾਹਿਬ ਯਾਤਰੀ ਜਾਂਦੇ ਆ ਉਹ ਕਿਤੇ ਨਾ ਕਿਤੇ ਉਹਨਾਂ ਵਾਸਤੇ ਰੱਖਿਆ ਗਿਆ, ਪਰ ਜਿਹਦੇ ਚੱਲਦਿਆਂ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ ਔਰ ਕੁਝ ਯਾਤਰੂ ਬਿਨਾਂ ਦਰਸ਼ਨ ਕੀਤੇ ਵਾਪਸ ਚਲੇ ਜਾਂਦੇ।
ਬਿਲਕੁਲ ਜੀ, ਬਟ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਭਾਰਤ ਸਰਕਾਰ ਦਾ ਕੋਈ ਕ੍ਰਾਈਟੀਰੀਆ ਨਹੀਂ ਹੈ ਇਹਦੇ ਵਿੱਚ। ਇਹ ਆਪਾਂ ਕਿਉਂਕਿ ਪਾਕਿਸਤਾਨ 'ਚ ਐਂਟਰ ਕਰ ਰਹੇ ਹਾਂ, ਪਾਕਿਸਤਾਨ ਗਵਰਨਮੈਂਟ ਵੱਲੋਂ ਇੱਕ ਸ਼ਰਤ ਹੈ। ਹੋਰ ਵੀ ਕਾਫੀ ਤਿੰਨ ਚਾਰ ਤਰ੍ਹਾਂ ਦੀ ਸ਼ਰਤਾਂ ਜਿਹਦੇ ਨਾਲ ਸ਼ਰਧਾਲੂਆਂ ਨੂੰ ਕਈ ਵਾਰੀ ਸਾਨੂੰ ਵੀ ਪਤਾ ਲੱਗਿਆ ਕਿ ਉਹਨਾਂ ਨੂੰ ਦਿੱਕਤ ਆਉਂਦੀ ਹੈ ਤੇ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀ ਸ਼ਰਤਾਂ ਹੈ ਇਹਨਾਂ ਨੂੰ ਜਾਂ ਤਾਂ ਲੀਨੀਐਂਟ ਕੀਤਾ ਜਾਵੇ ਜਾਂ ਹਟਾਇਆ ਜਾਵੇ ਤਾਂ ਕਿ ਸ਼ਰਧਾਲੂਆਂ ਨੂੰ ਸੌਖ ਹੋ ਸਕੇ ਉਹਨਾਂ ਸ਼ਰਧਾਲੂਆਂ ਦੀ ਸੌਖ ਨੂੰ ਵਧਾਉਣ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਂਹ ਵੀ ਅਸੀਂ ਅੱਜ ਇਹੀ ਦੇਖਣ ਆਏ ਹਾਂ, ਅਗਾਂਹ ਹੋਰ ਕੀ ਕੀਤਾ ਜਾ ਸਕਦਾ। ਅਸੀਂ ਦੋ ਤਿੰਨ ਹੋਰ ਸੁਝਾਅ ਅੱਜ ਇੱਥੋਂ ਲੈ ਕੇ ਜਾ ਰਹੇ ਹਾਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਉਹ ਵੀ ਅਸੀਂ ਇਹਨੂੰ ਇੰਪਲੀਮੈਂਟ ਕਰਾਂਗੇ।
ਸਰ, ਸਿਟੀ ਬਿਊਟੀਫੁਲ ਦਾ ਨਾਮ ਚੰਡੀਗੜ੍ਹ ਨੂੰ ਦਿੱਤਾ ਗਿਆ ਤੇ ਸਿਟੀ ਆਫ ਫਰੈਗਨੈਂਸ ਡੇਰਾ ਬਾਬਾ ਨਾਨਕ ਨੂੰ ਦਿੱਤਾ ਗਿਆ ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਇਨੋਗ੍ਰੇਸ਼ਨ ਹੋਈ ਸੀ, ਔਰ ਕਿਤੇ ਨਾ ਕਿਤੇ ਉਹਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਫੁੱਲਾਂ ਦੇ ਪੌਦੇ ਵੀ ਲਗਾਏ, ਪਰ ਉਸ ਤੋਂ ਬਾਅਦ ਇੱਕ ਪੌਦਾ ਨਹੀਂ ਲੱਭਾ ਕਿ ਉਹ ਕਿੱਥੇ ਗਿਆ। ਔਰ ਤੁਸੀਂ ਕੀ ਲੱਗਦਾ ਕਿ ਉਸ ਪਰੰਪਰਾ ਨੂੰ ਕਾਇਮ ਰੱਖਣਾ ਚਾਹੀਦਾ ਕਿ ਨਹੀਂ?
ਉਸ ਨੂੰ ਕਾਇਮ ਵੀ ਰੱਖਣਾ ਚਾਹੀਦਾ ਹੈਗਾ। ਐਂਡ ਸਿਟੀ ਆਫ ਫਰੈਗਰੈਂਸ ਜਿਹੜੀ ਆਪਾਂ ਕਹਿ ਰਹੇ ਹਾਂ, ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਇੱਥੇ, ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ। ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜ੍ਹੀ ਹੈ, ਅਸੀਂ ਇਹ ਵਾਅਦਾ ਵੀ ਕਰਦੇ ਹਾਂ ਅਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹਨੂੰ ਨਾਂ ਦਿੱਤਾ ਗਿਆ ਸੀ ਸਿਟੀ ਆਫ ਫਰੈਗਰੈਂਸ, ਉਹਨੂੰ ਬਿਲਕੁਲ ਮੇਨਟੇਨ ਕਰਾਂਗੇ ਅਤੇ ਪੂਰੀ ਅਸੀਂ ਕੋਸ਼ਿਸ਼।